ਮੇਰਾ ਨਾਮ ਅਮਿਤ ਕੁਮਾਰ ਮਨੂ, ਮੈਂ ਮਿਊਂਸੀਪਲ ਵੈਲਫੇਅਰ ਐਸੋਸੀਏਸ਼ਨ ਖਰੜ ਦਾ ਪ੍ਰਧਾਨ ਹਾਂ, ਯੂਨੀਅਨ ਦਾ। ਮੈਂ ਬਸੰਤ ਪੰਚਮੀ ਦੇ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਬਾਹਰ ਦੇਸ਼ ਦੇ ਵਿੱਚ ਵਸਦਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇੱਕ ਅਪੀਲ ਕਰਦਾ ਵੀ ਜੋ ਬੱਚੇ ਪਤੰਗ ਉਡਾਉਂਦੇ ਆ ਚਾਈਨਾ ਡੋਰ ਤੇ, ਪੰਜਾਬ ਸਰਕਾਰ ਉਹਦੀ ਪਾਬੰਦੀ ਲਾਵੇ, ਜਿਸ ਨਾਲ ਤੁਹਾਨੂੰ ਰੋਜ਼ ਤੁਸੀਂ ਨਿਊਜ਼ਾਂ ਵਿੱਚ, ਇੰਸਟਾਗ੍ਰਾਮਾਂ ਤੇ ਸਾਰੇ ਦੇਖਦੇ ਹੀ ਹੋ, ਜਿਸ ਨਾਲ ਜਾਨੀ ਮਾਲੀ ਦਾ ਬਹੁਤ ਨੁਕਸਾਨ ਹੋ ਰਿਹਾ। ਇਹਦੇ ਪਰ ਪੰਜਾਬ ਸਰਕਾਰ ਨੂੰ ਸਖਤ ਕਦਮ ਚੱਕਣੇ ਚਾਹੀਦੇ ਆ।
ਪੰਛੀ।
ਹਾਂ, ਪੰਛੀਆਂ ਦਾ ਨੁਕਸਾਨ ਹੁੰਦਾ ਹੈ, ਗਰਦਨਾਂ ਕੱਟ ਰਹੀਆਂ, ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਇਸ ਤੇ ਵੀ ਨੱਥ ਪਾਈ ਜਾਵੇ ਤੇ ਗੌਰਮੈਂਟ ਇਸ ਤਰ੍ਹਾਂ ਦੀ ਪਾਲਿਸੀ ਲਿਆਵੇ, ਜਿਹੜੇ ਚਾਈਨਾ ਡੋਰ ਆ ਵੇਚਣੇ ਵਾਲੇ ਆ, ਉਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਪਰ ਉਹਨਾਂ ਤੇ ਕਾਰਵਾਈ ਕਰਨ ਨਾਲੋਂ ਵਧੀਆ ਜਿੱਥੇ ਇਹ ਚਾਈਨਾ ਡੋਰ ਬਣ ਰਹੀ ਆ, ਕਿਉਂ ਨਾ ਉੱਥੇ ਹੀ ਇਸ ਨੂੰ ਪਾਬੰਦੀ ਲਾਈ ਜਾਵੇ। ਹਾਂ, ਸਰਸਵਤੀ ਮਾਤਾ, ਇਹ ਬਿਲਕੁਲ ਤੁਹਾਡੀ ਸਿਆਣੀ ਗੱਲ ਹੈ ਜੀ। ਜਿਹੜੀ ਸਾਡੀ ਨਵੀਂ ਜਨਰੇਸ਼ਨ ਆਈ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਹੀ ਨਹੀਂ ਪਤਾ। ਅੱਜ ਦੇ ਸਮੇਂ ਦੇ ਵਿੱਚ ਜੋ ਵੀ ਬਜ਼ੁਰਗ ਕਿਸੇ ਦੇ ਹੈਗੇ ਆ, ਜਿਸ ਤਰ੍ਹਾਂ ਮੇਰੇ ਪਰੇ ਲਾ ਲਓ, ਮੇਰੇ ਮਾਂ-ਬਾਪ ਰਹੇ ਨਹੀਂ, ਮੇਰੇ ਬੱਚੇ ਆ ਗਏ, ਮੈਨੂੰ ਪਤਾ ਏ ਮੇਰੇ ਮਾਂ-ਬਾਪ ਨੇ ਆਹ ਕਰਿਆ, ਪਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਵੀ ਇਸ ਬਾਰੇ ਜਾਗਰੂਕ ਕਰਨਾ ਚਾਹੀਦਾ। ਸਰਸਵਤੀ, ਪੀਲੇ ਚੌਲ ਆਦਿ ਬਣਾ ਕੇ ਜੋ ਵੀ ਦੇਵੀ ਦੇਵਤੇ ਆ, ਉਹਦਾ ਪੂਜਨ ਜ਼ਰੂਰ ਕਰਨਾ ਚਾਹੀਦਾ।